ਮਲੇਰਕੋਟਲਾ ਦੇ ਇਹੋ ਜਿਹੇ ਇਲੈਕਟ੍ਰੋਨਿਕ ਸਟੋਰ ਤੇ ਤੁਹਾਨੂੰ ਲੈ ਆਏ ਆ, ਜਿੱਥੇ ਈਦ ਕਰਕੇ ਲੱਗੇ ਨੇ ਸਪੈਸ਼ਲ ਆਫਰ। ਲੋਕ ਇੱਥੇ ਆ ਕੇ ਇਹਨਾਂ ਤੋਂ ਰੇਟ ਪੁੱਛ ਕੇ ਉਂਗਲੀ ਤੇ ਦੰਦੀ ਵੱਢ ਕੇ ਦੇਖਦੇ ਨੇ ਵੀ ਕਿਤੇ ਸੁਪਨੇ ਤਾਂ ਨਹੀਂ ਹੈਗੇ ਇਹੋ ਜਿਹੇ ਇਹੋ ਜਿਹੇ ਰੇਟ ਤੇ ਇਹੋ ਜਿਹੇ ਇਹੋ ਜਿਹੇ ਆਫਰ ਦਵਾਉਣ। ਆਪਾਂ ਤੁਹਾਨੂੰ ਲੈ ਕੇ ਆਏ ਆ ਜੀ ਅੱਜ thind electronics ਵਾਲਿਆਂ ਦੇ।
ਅਸਲਾਮ ਜੀ, ਅਸੀਂ ਤੁਹਾਡੇ ਲਈ ਈਦ ਦੇ ਮੌਕੇ ਤੇ ਤੁਹਾਨੂੰ ਖੁਸ਼ ਕਰਨ ਵਾਲੇ ਜਿਹੜੇ ਆਫਰ ਅਸੀਂ ਲੈ ਕੇ ਆਏ ਆ, ਜਿਵੇਂ ਕਿ ਇਹਦੇ ਏਸੀ ਹੈ ਗੋਦਰੇਜ ਕੰਪਨੀ ਦਾ 1.5 ਟਨ ਦਾ ਸਪਲਿਟ ਏਸੀ ਸਿਰਫ 32,500 ਰੁਪਏ ਦਾ।
ਠੀਕ ਹੈ ਇਰਫਾਨ ਸਾਹਿਬ, 32,500 ਦਾ ਮਾਰਕੀਟ ਜਿੱਥੋਂ ਮਰਜ਼ੀ ਲੈ ਲਓ, ਇਹ 'ਚ ਵੀ ਆਫਰ ਵਾਲੀ ਗੱਲ ਹੈ।
ਜੀ। ਤੁਹਾਨੂੰ 32,500 ਦੇ ਵਿੱਚ ਤੁਹਾਨੂੰ ਏਸੀ ਦੇ ਨਾਲ ਜਿਹੜਾ ਅਸੀਂ ਸਮਾਨ ਦੇ ਰਹੇ ਹਾਂ, ਕਿਸੇ ਨੇ ਨਹੀਂ ਦੇਣਾ ਹੈਗਾ ਉਹ। ਉਹ ਸਿਰਫ ਤੁਹਾਨੂੰ thind electronic ਤੋਂ ਹੀ ਮਿਲੇਗਾ।
ਅੱਛਾ ਜੀ, ਅੱਛਾ ਜੀ,
ਜਿਵੇਂ ਕਿ ਤੁਹਾਨੂੰ ਉਹਦੇ ਨਾਲ ਅਸੀਂ ਦੇਵਾਂਗੇ 20 ਗਾਰਡ ਦਾ ਸਟੈਪ ਬਿਲਕੁਲ ਫ੍ਰੀ, ਨਾਲ ਅਸੀਂ ਤੁਹਾਨੂੰ ਦੇਵਾਂਗੇ 10 ਫੁੱਟ ਕਾਪਰ ਪਾਈਪ ਬਿਲਕੁਲ ਫ੍ਰੀ, ਨਾਲ ਅਸੀਂ ਤੁਹਾਨੂੰ ਦੇਵਾਂਗੇ ਇਹਦੀ ਇੰਸਟਾਲੇਸ਼ਨ ਬਿਲਕੁਲ ਫ੍ਰੀ, ਨਾਲ ਅਸੀਂ ਤੁਹਾਨੂੰ ਦੇਵਾਂਗੇ ਏਸੀ ਦਾ ਸਟੈਂਡ ਵੀ ਬਿਲਕੁਲ ਫ੍ਰੀ।
ਓਕੇ, ਅੱਛਾ ਜੀ, ਬੱਲੇ ਬੱਲੇ ਬੱਲੇ, ਮਤਲਬ ਪੰਜ ਆਈਟਮਾਂ, ਰੇਟ ਇਕੱਲਾ ਏਸੀ ਵਾਲਾ। ਤੇ ਇਹ ਤਾਂ ਰਹੀ ਗੱਲ ਗੋਦਰੇਜ ਦੀ, ਅਗਰ ਆਪਾਂ ਵੈਸੇ ਏਸੀਆਂ ਦੀ ਗੱਲ ਕਰ ਲਈਏ,
ਸਾਡੇ ਕੋਲ ਤੁਹਾਨੂੰ ਸਾਰੀਆਂ ਕੰਪਨੀ ਏਸੀ ਮਿਲ ਜਾਣਗੇ, ਜਿੱਦਾਂ ਕਿ ਤੁਹਾਨੂੰ ਸਾਡੇ ਕੋਲੋਂ ਹਾਇਰ ਕੰਪਨੀ ਦਾ ਏਸੀ, ਕੈਰੀਅਰ ਕੰਪਨੀ ਦਾ ਏਸੀ, ਨਾਲ ਹੀ ਸਾਡੇ ਕੋਲੋਂ IFB ਦਾ ਏਸੀ, ਬਲੂ ਸਟਾਰ ਦਾ ਏਸੀ, ਐਮਸਟਡ ਦਾ ਏਸੀ, ਨਾਲ ਹੀ ਓਜ਼ਨਲ ਜੋ ਕਿ ਮਿਲਦਾ ਨਹੀਂ ਤੁਹਾਨੂੰ ਮਾਰਕੀਟ, ਸਾਡੇ ਕੋਲ ਅਵੇਲੇਬਲ ਹੈ। ਨਾਲ ਹੀ ਤੁਹਾਨੂੰ ਡੈਕਨ ਕੰਪਨੀ ਦਾ ਏਸੀ ਦੇਵਾਂਗੇ, ਹਿਟਾਚੀ ਕੰਪਨੀ ਦਾ ਏਸੀ ਹੋ ਜਾਏਗਾ, LG ਦਾ ਹੋ ਜਾਏਗਾ, ਹੋਰ ਅਦਰ ਬ੍ਰਾਂਡ ਬਹੁਤ ਨੇ ਸਾਡੇ ਕੋਲੇ, ਤੁਹਾਨੂੰ ਸਾਰੇ ਬ੍ਰਾਂਡ ਸਾਡੇ ਸਟੋਰ ਤੇ ਅਵੇਲੇਬਲ ਮਿਲਣਗੇ।
ਬਹੁਤ ਰੇਅਰ।
ਤੁਹਾਡੇ ਲਈ ਲੈ ਕੇ ਆਇਆ ਹੁਣ 4 ਡੋਰ ਵਾਲਾ ਰੈਫਰੀਜਰੇਟਰ। ਇਹਦੀ ਜੋ ਬਿਲਡ ਕੁਆਲਿਟੀ ਹੈ ਉਹ ਦੇਖੋ ਔਰ ਸਪੇਸ ਦੇਖੋ। ਇਹ ਜਿਹੜਾ ਰੈਫਰੀਜਰੇਟਰ ਹੈ ਇਹ ਕਨਵਰਟੇਬਲ ਹੈ ਔਰ ਸਮਾਰਟ ਵਾਈਫਾਈ ਵਾਲਾ ਰੈਫਰੀਜਰੇਟਰ ਹੈ। ਤੇ ਨਾਲ ਤੁਹਾਨੂੰ ਅਸੀਂ ਇਹਦੇ ਉੱਪਰ ਜਿਹੜਾ ਬਜਾਜ ਤੇ EMI ਤਾਂ ਹੋਏਗੀ ਹੋਏਗੀ ਔਰ ਕ੍ਰੈਡਿਟ ਕਾਰਡ ਦੇ ਉੱਪਰ 3000 ਤੋਂ ਲੈ ਕੇ 15,000 ਰੁਪਏ ਤੱਕ ਕੈਸ਼ਬੈਕ ਦੇਵਾਂਗੇ। LG ਦਾ ਮਿਲ ਜਾਏਗਾ, ਦੇਖੋ ਸਾਈਡ ਬਾਈ ਸਾਈਡ ਰੈਫਰੀਜਰੇਟਰ, ਇਹ ਵੀ ਕਨਵਰਟੇਬਲ ਹੈ।
ਓਕੇ,
ਠੀਕ ਹੈ ਜੀ। ਡਬਲ ਡੋਰ ਮਿਲ ਜਾਣਗੇ, ਜਿੱਦਾਂ ਕਿ ਹਾਇਰ ਦਾ ਖੜਾ ਹੈ, ਅਦਰ ਬ੍ਰਾਂਡ ਆਪਣੇ ਕੋਲੇ ਹਾਇਰ, ਸੈਮਸੰਗ, LG, ਸਾਰੇ ਬ੍ਰਾਂਡ ਆਪਣੇ ਕੋਲੇ ਅਵੇਲੇਬਲ ਨੇ। ਜਿਵੇਂ ਕਿ LG ਦੇ ਇੱਕ ਖਾਸ ਤੁਹਾਨੂੰ ਆਫਰ ਦੇਵਾਂਗੇ ਅਸੀਂ, ਜਿਹੜੀ ਇਹਦੀ EMI ਹੈ ਸਿਰਫ 999 ਰੁਪਏ ਦੇਵਾਂਗੇ ਤੁਹਾਨੂੰ ਅਸੀਂ ਇਹਦੀ, ਉਹ ਵੀ ਜ਼ੀਰੋ ਡਾਊਨ ਪੇਮੈਂਟ ਦੇ ਉੱਤੇ। ਬਾਕੀ ਰੈਫਰੀਜਰੇਟਰ ਦੀ ਤਾਂ ਰੇਂਜ ਮਿਲ ਹੀ ਜਾਣੀ ਹੈ। ਨਾਲ ਹੀ ਅਸੀਂ ਤੁਹਾਨੂੰ ਈਦ ਦੇ ਮੌਕੇ ਤੇ ਲੈ ਕੇ ਆਏ ਡੀਪ ਫ੍ਰੀਜ਼ਰ, ਸਾਰੇ ਸਾਈਜ਼ ਅਸੀਂ ਲੈ ਕੇ ਆਏ ਆ, 100 ਲੀਟਰ ਤੋਂ ਲੈ ਕੇ 800 ਲੀਟਰ ਤੱਕ ਦਾ ਡੀਪ ਫ੍ਰੀਜ਼ਰ ਸਾਡੇ ਕੋਲੇ ਮਿਲੇਗਾ ਤੁਹਾਨੂੰ, ਉਹ ਵੀ ਜ਼ੀਰੋ ਡਾਊਨ ਪੇਮੈਂਟ ਦੇ ਉੱਪਰ। ਅਸੀਂ ਥਾਰ ਕੂਲਰਾਂ ਦੇ ਉੱਪਰ ਹੀ ਬਹੁਤ ਵਧੀਆ ਆਫਰਾਂ ਲੈ ਕੇ ਆਏ ਆ। ਸਾਡੇ ਕੋਲ ਪਹਿਲਾਂ ਤੁਸੀਂ ਵੈਰਾਈਟੀ ਦੇਖੋ, ਕੁਆਲਿਟੀ ਦੇਖੋ ਔਰ ਬ੍ਰਾਂਡ ਦੇਖੋ। ਜਿਹੜੇ ਸਾਡੇ ਕੋਲੋਂ ਤੁਹਾਨੂੰ ਥਾਰ ਕੂਲਰ ਮਿਲਣਗੇ ਔਨ ਸਾਈਟ ਗਾਰੰਟੀ ਦੇ ਨਾਲ, GST bill ਦੇ ਨਾਲ ਅਸੀਂ ਤੁਹਾਨੂੰ ਕੂਲਰ ਦੇਵਾਂਗੇ, ਪੱਕਾ ਕੰਮ ਕਰਕੇ ਦੇਵਾਂਗੇ ਜੀ।
ਮਤਲਬ ਪੱਕਾ ਕੰਮ ਕਰਕੇ ਦਿੰਦੇ ਹੋ। ਠੀਕ ਹੈ ਜੀ।
ਸੁਖਚੈਨ ਜੀ, ਆਹ ਦੱਸੋ ਆਹ ਥਾਰ ਕੂਲਰ ਕਿੰਨੇ ਦਾ ਹੋਏਗਾ?
ਮਤਲਬ ਜਿਵੇਂ ਆਪਾਂ ਦੇਖਦੇ ਹਾਂ ਅਕਸਰ ਅਸੀਂ ਵੀਡੀਓ ਬਣਾਉਂਦੇ ਰਹਿੰਦੇ ਹਾਂ, 10,000 ਦੇ ਆਸ-ਪਾਸ ਹੁੰਦਾ ਬਾਈ ਜੀ ਇਹ ਵੀਡੀਓ।
ਹੋਰ ਘਟਾਓ ਜੀ, ਇਸ ਤੋਂ ਨੀਚੇ ਦੇਣਾ।
ਇਹ ਤੋਂ ਨੀਚੇ ਦੇਣਾ 9000, ਇਹ ਤੋਂ ਵੀ ਨੀਚੇ ਦੇਣਾ 8000 ਦਾ।
ਹਾਂਜੀ, ਹੋਰ ਇਸ ਤੋਂ ਨੀਚੇ ਦੇਣਾ ਜੀ। ਹਾਂਜੀ, ਨਾ ਜੀ, ਲਓ ਚੱਕੋ, ਅਸੀਂ ਸਿਰਫ 7400 ਰੁਪਏ ਥਾਰ ਕੂਲਰ ਦੇਵਾਂਗੇ ਤੁਹਾਨੂੰ।
ਬੱਲੇ ਬੱਲੇ ਬੱਲੇ, ਮਤਲਬ ਰੇਟ ਤਾਂ ਤੁਸੀਂ ਬਹੁਤ ਵੀਡੀਓ ਦੇਖੇ ਹੋਣਗੇ, ਪਰ 7400 ਰੁਪਏ ਦਾ ਥਾਰ ਕੂਲਰ ਕਿਸੇ ਵੀਡੀਓ 'ਚ ਨਹੀਂ ਦੇਖਿਆ ਹੋਣਾ।
ਇਲੈਕਟ੍ਰੋਨਿਕ ਸਮਾਨ ਦਾ ਸਾਰਾ ਹੀ ਮਿਲਦਾ ਆ। ਨਾਲ ਅਸੀਂ ਮੋਬਾਈਲ ਵੀ ਸੇਲ ਕਰਦੇ ਆ, ਜਿਵੇਂ ਕਿ ਆਈਫੋਨ ਹੈ, ਸਿਰਫ ਅਸੀਂ ਤੁਹਾਨੂੰ 24 ਜ਼ੀਰੋ ਸਕੀਮ ਦੇ ਉੱਪਰ ਦੇਵਾਂਗੇ, ਉਹ ਵੀ ਵਿਦ GST bill ਦੇ ਨਾਲ। ਜਿਵੇਂ ਕਿ ਸਾਡੇ ਕੋਲ ਤੁਹਾਨੂੰ Oppo, Vivo, Samsung, MI, Realme ਸਾਰੇ ਫੋਨ ਸਾਡੇ ਕੋਲੋਂ ਤੁਹਾਨੂੰ ਮਿਲ ਜਾਣਗੇ। ਔਰ ਨਾਲ ਹੀ ਅਸੀਂ ਤੁਹਾਨੂੰ ਜਿਹੜਾ ਕਿ MI ਦਾ ਫੋਨ ਹੈ, ਬਜਾਜ ਫਾਈਨਾਂਸ ਕਰਵਾ ਕੇ ਦੇਵਾਂਗੇ ਜ਼ੀਰੋ ਡਾਊਨ ਪੇਮੈਂਟ ਦੇ ਉੱਪਰ। ਗਰਮੀ ਕਰਕੇ ਹਰੇਕ ਘਰ ਦੀ ਇਨਵਰਟਰ ਬੈਟਰੀ ਦੀ ਜ਼ਰੂਰਤ ਹੁੰਦੀ ਹੈ। ਜਿਵੇਂ ਕਿ ਤੁਸੀਂ ਸਾਡੇ ਕੋਲੋਂ ਪਹਿਲਾਂ ਇਨਵਰਟਰ ਬੈਟਰੀ ਖਰੀਦਦੇ ਸੀ, 2500 ਤੋਂ ਲੈ ਕੇ 3000 ਰੁਪਏ ਤੁਸੀਂ ਸਾਨੂੰ ਫਾਈਲ ਖਰਚਾ ਦਿੰਦੇ ਸੀ। ਹੁਣ ਈਦ ਕਰਕੇ ਅਸੀਂ ਉਸ ਦੇ ਉੱਪਰ ਵੀ ਆਫਰ ਲੈ ਕੇ ਆਏ ਹਾਂ, ਜਿਹੜੇ ਕਿ ਇਨਵਰਟਰ ਬੈਟਰਾ ਤੁਸੀਂ ਸਾਡੇ ਕੋਲੋਂ ਖਰੀਦੋਗੇ, ਅਸੀਂ ਤੁਹਾਨੂੰ 0% ਫਾਈਲ ਖਰਚੇ ਦੇ ਉੱਪਰ ਹੈ ਜੋ ਇਨਵਰਟਰ ਬੈਟਰਾ ਦੇਵਾਂਗੇ, ਉਹ ਵੀ ਵਧੀਆ ਬ੍ਰਾਂਡਾਂ ਦੇ, ਜਿੱਦਾਂ ਕਿ ਲੂਮੀਨਸ ਹੋ ਗਿਆ, ਅਮੇਜ ਹੋ ਗਿਆ। ਇਹ ਕੰਪਨੀ ਤੁਹਾਨੂੰ ਅਸੀਂ ਜਿਹੜੇ ਬੈਟਰੀ ਇਨਵਰਟਰ ਨੇ 0% ਫਾਈਲ ਖਰਚੇ ਤੇ ਦੇਵਾਂਗੇ। ਜਿਹੜੇ ਸਾਡੇ ਆਫਰ ਨੇ ਲਿਮਟਿਡ ਟਾਈਮ ਲਈ ਨੇ। ਇਹ ਆਫਰਾਂ ਦਾ ਜਲਦੀ ਜਲਦੀ ਬੈਨੀਫਿਟ ਲੈਣ ਲਈ ਤੁਸੀਂ ਸਾਡੇ ਸਟੋਰ ਦੇ ਉੱਪਰ ਵਿਜ਼ਿਟ ਕਰੋ।
ਇਹਨਾਂ ਕੋਲੇ ਆਓ, A to Z ਜਿਹੜੀ ਆਈਟਮ ਹੈ, ਮੋਬਾਈਲਾਂ ਤੋਂ ਲੈ ਕੇ ਇਲੈਕਟ੍ਰੋਨਿਕ ਆਈਟਮ, ਸਾਰੀਆਂ ਆਈਟਮਾਂ ਤੁਹਾਨੂੰ ਇੱਥੇ ਮਿਲਣਗੀਆਂ। ਆਓ ਤੇ ਆਫਰਾਂ ਦਾ ਫਾਇਦਾ ਉਠਾਓ। ਬਾਕੀ ਵੀਡੀਓ ਦੇ ਨਾਲ ਅੱਗੇ ਵੀ ਇਹਨਾਂ ਦੇ ਨਾਲ ਮਿਲਦੇ ਰਹਾਂਗੇ। ਤਦ ਤੱਕ ਦੇ ਲਈ ਹੱਸਦੇ ਰਹੋ, ਵਸਦੇ ਰਹੋ। ਧੰਨਵਾਦ।